ਸਤਾਹਠ ਹਜ਼ਾਰ ਕਿਲੋਮੀਟਰ ਸਾਡੇ ਕੋਲੇ ਲਿੰਕ ਸੜਕਾਂ ਨੇ ਪੂਰੇ ਪੰਜਾਬ 'ਚ, ਮੰਡੀ ਬੋਰਡ ਨਾਲ ਰਿਲੇਟਡ ਨੇ, ਕੁਝ ਪੀ ਡਬਲਿਊ ਡੀ ਨਾਲ ਰਿਲੇਟਡ ਨੇ। ਉਹਨਾਂ ਨੂੰ ਅੱਗੇ ਰਿਪੇਅਰ ਕਰਨਾ ਹੈ ਜਾਂ ਉਹਨਾਂ ਨੂੰ ਕਿਸੇ ਨੂੰ ਦਸ ਫੁੱਟੀ ਨੂੰ ਅਠਾਰਾਂ ਫੁੱਟੀ ਕਰਨਾ ਹੈ, ਉਹਦੇ ਵਾਸਤੇ ਅਸੀਂ ਸ਼ੁਰੂਆਤ ਕਰ ਰਹੇ ਹਾਂ ਇੱਕ ਉੱਨੀ ਕੁ ਹਜ਼ਾਰ ਕਿਲੋਮੀਟਰ ਜਿਹੜਾ ਪਹਿਲੇ ਫੇਜ਼ 'ਚ, ਜਿਹਦੇ ਵਾਸਤੇ ਅਸੀਂ ਲਗਭਗ ਪੈਂਤੀ ਸੌ ਕਰੋੜ ਰੁਪਏ ਰੱਖਿਆ, ਜਿਹਦੇ 'ਚ ਰਿਪੇਅਰ ਵਾਸਤੇ ਅਠਾਈ ਸੌ ਬਹੱਤਰ ਕਰੋੜ ਰੁਪਏ ਤੇ ਮੇਨਟੇਨੈਂਸ ਹੈਗੀ ਹੈ ਪੰਜ ਪੰਜ ਸੌ ਸਤਾਸੀ ਕਰੋੜ ਰੁਪਈਆ। ਪਹਿਲਾਂ ਕੀ ਕਰ ਦਿੱਤਾ ਜਾਂਦਾ ਸੀਗਾ, ਤਾਂ ਉੱਪਰੋਂ ਹੀ ਚੱਲ ਪੈਂਦਾ ਸੀ ਕੰਮ ਵੀ ਟੈਂਡਰ ਤਾਂ ਮਿਲੂਗਾ, ਪਹਿਲਾਂ ਸਾਡਾ ਹਿੱਸਾ। ਫਿਰ ਜਦੋਂ ਸੜਕ ਬਣਦੀ ਸੀ ਉਦੋਂ ਅਫਸਰ ਆ ਜਾਂਦੇ ਸੀ ਵੀ ਸਾਡਾ, ਤੇ ਫਿਰ ਕੋਈ ਨਾ ਕੋਈ ਇੱਧਰੋਂ ਉੱਧਰੋਂ ਹੋਰ ਵਗਾਰ ਪੈ ਗਈ ਸਾਡਾ, ਤਾਂ ਉਹਦੇ 'ਚ ਫਿਰ ਤੁਹਾਡਾ ਮਾਰਿਆ ਜਾਂਦਾ ਸੀ ਵੀ ਤੁਸੀਂ ਕਹਿੰਦੇ ਸਾਡਾ, ਫਿਰ ਉਹੀ ਫਿਰ ਤੁਹਾਨੂੰ ਘਟਾਉਣਾ ਪੈਂਦਾ ਸੀ। ਮੈਨੂੰ ਪਤਾ ਕਿਹੜੇ ਕਿਹੜੇ ਮੁਸ਼ਕਲਾਂ ਹੈ, ਉਹੀ ਘਟਾਉਣਾ ਪੈਂਦਾ ਸੀ, ਕੁਆਲਿਟੀ ਉਹ ਟੁੱਟ ਜਾਂਦੀ ਸੀ। ਤੇ ਫਿਰ ਜਿਵੇਂ ਕਹਿੰਦੇ ਵੀ ਪੁਲਿਸ ਤੇ ਤੇ ਸੜਕਾਂ ਦੇ ਠੇਕੇਦਾਰ ਤੇ ਬਲੇਮ ਲਾਉਣਾ ਬਹੁਤ ਸੌਖਾ ਹੈ ਵੀ ਦੇਖ ਲਓ ਯਾਰ, ਹਜੇ ਵੀਹ ਦਿਨ ਨਹੀਂ ਹੋਇਆ, ਦੇਖ ਲਾ ਬਜਰੀ ਨਿਕਲਦੀ ਜਾਂਦੀ ਹੈ, ਲੁੱਕ ਪਾਈ ਨਹੀਂ ਇਹਨਾਂ ਨੇ ਯਾਰ। ਉਹਨੂੰ ਪਤਾ ਹੀ ਨਹੀਂ ਹੈਗਾ ਨਾ ਵੀ ਉਹਨੇ ਲੁੱਕ ਘੱਟ ਪਾਈ ਹੋਣੀ, ਉਹ ਉਹ ਲੁੱਕ ਜਿਹੜੀ ਲੈ ਕੌਣ ਗਿਆ, ਲੁੱਕ ਤਾਂ ਲੱਗ ਗਈ ਰਿਸ਼ਵਤ 'ਚ। ਸੋ ਇੱਕ ਤਾਂ ਅਸੀਂ ਇਹ ਕੰਮ ਬੰਦ ਕਰਾਂਗੇ ਜੀ, ਇਹ ਤੁਹਾਨੂੰ ਮੈਂ ਗਰੰਟੀ ਦਿੰਦਾ। ਤੁਹਾਡੇ ਤੋਂ ਕੋਈ ਅਫਸਰ, ਕੋਈ ਤੁਹਾਡੇ ਤੋਂ ਕੋਈ ਪੋਲੀਟੀਸ਼ੀਅਨ ਕੋਈ ਪੈਸਾ ਨਹੀਂ ਮੰਗੂਗਾ ਤੁਹਾਨੂੰ। ਜੇ ਕੋਈ ਮੰਗੂਗਾ, ਅੱਜ ਆਪਾਂ ਇੱਕ ਤਾਲਮੇਲ ਕਮੇਟੀ ਬਣਾਉਂਦੇ ਹਾਂ, ਸ਼ਾਮ ਤੱਕ ਬਣਾ ਦਾਂਗੇ ਤੁਹਾਡੇ ਨਾਲ ਗੱਲ ਕਰਕੇ। ਤੁਸੀਂ ਆਪਣੇ ਨੁਮਾਇੰਦੇ ਦੱਸ ਦਿਓ ਵੀ ਸਾਨੂੰ ਦੱਸੋ ਤੁਸੀਂ, ਅਸੀਂ ਇਮੀਡੀਏਟਲੀ ਉਹ 'ਤੇ ਐਕਸ਼ਨ ਲਵਾਂਗੇ। ਇਸ ਮਾਮਲੇ 'ਚ ਅਸੀਂ ਕੋਈ ਸਮਝੌਤਾ ਨਹੀਂ ਕਰਦੇ। ਤੇ ਫਿਰ ਤੁਹਾਡੇ ਵਾਲੇ ਪਾਸੋਂ ਮੈਂ ਉਮੀਦ ਕਰਦਾ ਕਿ ਕੁਆਲਿਟੀ 'ਚ ਕੋਈ ਫਿਰ ਕਮੀ ਨਾ ਆਵੇ। ਅਸੀਂ ਕੁਆਲਿਟੀ ਵੀ ਅਪ ਕਰ ਰਹੇ ਹਾਂ ਕਿ ਮੈਨੂੰ ਪਤਾ ਕਿ ਤੁਸੀਂ ਕਿਹਾ ਕਿ ਮਹਿੰਗਾ ਪਊਗਾ, ਪਰ ਉਹ ਜਿਸ ਤਰ੍ਹਾਂ ਜ਼ਮਾਨਾ ਬਦਲ ਗਿਆ, ਤੁਸੀਂ ਕਹਿੰਦੇ ਪਹਿਲਾਂ ਤਾਂ ਕਾਰਾਂ ਵੀ ਕਿਤੇ ਇੱਕ ਇੱਕ ਘਰ ਪਿੰਡ 'ਚ ਦੋ ਦੋ ਮਸਾਂ ਹੁੰਦੀਆਂ ਸੀ, ਮੋਟਰਸਾਈਕਲ ਸੀ, ਬੱਸ ਜਾਂਦੀ ਹੁੰਦੀ ਸੀ ਰੋਡਵੇਜ ਵਾਲੀ, ਤੇ ਹੋਰ ਤਾਂ ਕੋਈ ਹੈ ਨਹੀਂ ਸੀ ਪਿੰਡਾਂ ਦਾ ਕੋਈ ਲਿੰਕ, ਤੇ ਟਰਾਲੀਆਂ ਸੀ। ਪਰ ਹੁਣ ਹਰ ਘਰ 'ਚ ਕਾਰ ਹੈ ਔਰ ਟਰੱਕ ਵੀ ਨੇ, ਉਹ ਲਿੰਕ ਜਾਂਦੇ ਨੇ ਉੱਥੋਂ ਦੀ, ਹੈਵੀ ਟ੍ਰੈਫਿਕ ਹੋ ਗਿਆ, ਪਰ ਕੁਆਲਿਟੀ ਸੇਮ ਰੱਖੀ ਹੋਈ ਹੈ। ਤਾਂ ਉਹਦੇ ਮੁਤਾਬਕ ਸੜਕਾਂ ਨੂੰ ਅਪਡੇਟ ਕਰਨ ਦਾ ਕੋਈ, ਕੁਆਲਿਟੀ ਨੂੰ ਅਪਡੇਟ ਕਰਨ ਦਾ ਕੋਈ ਉਹ ਬਣਾਇਆ ਨਹੀਂ। ਸੋ ਉਹਦੇ 'ਤੇ ਅਸੀਂ ਵਰਕਆਊਟ ਕੀਤਾ ਸਾਰਾ ਬੈਠ ਕੇ, ਤੁਹਾਨੂੰ ਤੁਹਾਡੇ ਨਾਲ ਸਲਾਹ ਕਰਕੇ, ਜਿੰਨੇ ਐਮ ਐਮ ਕਹੋਗੇ ਵੀ ਇੰਨੇ ਐਮ ਐਮ ਨਾਲ ਸਰਦਾ ਸਾਡਾ ਜੀ, ਇੰਨੇ ਐਮ ਐਮ ਨਾਲ। ਮੈਂ ਕਹਿੰਦਾ ਅਸੀਂ ਤੁਹਾਨੂੰ ਪੰਜ ਸਾਲ ਦੀ ਮੇਨਟੇਨੈਂਸ ਦੇ ਪੈਸੇ ਦੇਵਾਂਗੇ, ਪਰ ਮੈਂ ਕਹਿੰਦਾ ਪੰਜ ਸਾਲ ਲੋੜ ਹੀ ਨਾ ਪਵੇ, ਅਸੀਂ ਪੈਸੇ ਤਾਂ ਦੇਵਾਂਗੇ ਤੁਹਾਨੂੰ। ਇਹ ਨਾ ਕਿਉਂਕਿ ਜੇ ਮੇਨਟੇਨੈਂਸ ਹੋਈ ਪੈਸੇ ਨਹੀਂ ਦੇਣੇ ਇਹਨਾਂ ਨੇ, ਹੈਂ। ਮੇਨਟੇਨੈਂਸ ਕੋਈ ਗੱਲ ਨਹੀਂ, ਕਈ ਵਾਰੀ ਕੋਈ ਕੁਦਰਤੀ ਕਾਰਨਾਂ ਕਰਕੇ ਕੋਈ ਹੜ੍ਹ ਆ ਗਏ, ਜੋ ਪਾਣੀ ਮੀਂਹ ਜ਼ਿਆਦਾ ਪੈ ਗਏ, ਉਹ ਸੜਕ ਟੁੱਟ ਗਈ, ਉਹ ਤਾਂ ਰੱਖਾਂਗੇ ਰੱਖਾਂਗੇ, ਉਹ ਤਾਂ ਰਿਜ਼ਰਵ ਰੱਖ ਲਿਆ ਪੈਸਾ, ਜਦੋਂ ਮਰਜ਼ੀ ਲੈ ਲਿਓ। ਪਰ ਮੈਂ ਕਹਿੰਦਾ ਵੀ ਬਣਾਈਏ ਇਹ ਜੀ ਵੀ ਲੋੜ ਹੀ ਨਾ ਪਵੇ ਤੇ ਲੋਕ ਵੀ ਕਹਿਣ ਯਾਰ ਆਹ ਚੀਜ਼ ਕਮਾਲ ਹੈ, ਕਦੇ ਦੇਖੀ ਨਹੀਂ ਚੀਜ਼ ਇਹ। ਹਾਂ, ਇਦੋਂ ਪਹਿਲਾਂ ਤੁਸੀਂ ਆਪ ਕਹਿ ਰਹੇ ਹੋ ਕਿ ਉਹਨਾਂ ਨੇ ਨਾ ਤਾਂ ਤੁਹਾਨੂੰ ਸੁਣਿਆ, ਨਾ ਲੋਕਾਂ ਨੂੰ ਸੁਣਿਆ, ਠੀਕ ਹੈ ਨਾ, ਕਿਸੇ ਨੂੰ ਸੁਣਿਆ ਹੀ ਨਹੀਂ ਉਹਨਾਂ ਨੇ, ਆਪਣੇ ਆਪ ਨੂੰ ਸੁਣਿਆ ਬਸ ਉਹਨਾਂ ਨੇ, ਜਾਂ ਆਪਣੇ ਰਿਸ਼ਤੇਦਾਰਾਂ ਨੂੰ ਸੁਣਿਆ, ਹੋਰ ਤਾਂ ਕਿਸੇ ਨੂੰ ਸੁਣਿਆ ਨਹੀਂ। ਸੋ ਇਸ ਕਰਕੇ ਕਿਉਂਕਿ ਮੈਂ ਧਰਤੀ ਤੋਂ ਆਇਆ, ਸਾਨੂੰ ਪਤਾ ਹੈ, ਅਸੀਂ ਸਾਈਕਲਾਂ ਤੇ ਦਸਵੀਂ ਕੀਤੀ ਹੈ, ਸਾਨੂੰ ਸੜਕਾਂ ਟੁੱਟੀਆਂ ਤੇ ਵੀ ਜਾਂਦੇ ਹਾਂ, ਅੱਜ ਵੀ ਜਾਂਦੇ ਹਾਂ ਕਈ ਵਾਰੀ, ਸੜਕਾਂ ਬਹੁਤ ਹਜੇ ਉਹੀ ਤਾਂ ਠੀਕ ਕਰਨੀਆਂ ਨੇ। ਤੇ ਸਾਨੂੰ ਲੋਕਾਂ ਦੀਆਂ ਵੀਡੀਓ ਵੀ ਆ ਜਾਂਦੀਆਂ ਨੇ ਵੀ ਸਾਡਾ ਦੇਖ ਲਓ ਜੀ ਕੀ ਹਾਲ ਹੋਇਆ ਪਿਆ। ਸੋ ਉਹਦੇ 'ਚ ਮੈਂ ਕੋਈ ਐ ਨਹੀਂ ਕਹਿੰਦਾ ਕਿ ਮੈਂ ਤੁਹਾਨੂੰ ਬਲੇਮ ਕਰਦਾ, ਤੁਹਾਡੇ ਤੇ ਜਦੋਂ ਪ੍ਰੈਸ਼ਰ ਹੀ ਇੰਨਾ ਪੈਂਦਾ ਹੈ ਤਾਂ ਸਿਸਟਮ ਨਹੀਂ ਨੋਚ ਲਏ ਪਹਿਲਾਂ ਹੀ, ਤਾਂ ਫਿਰ ਉਹ ਜਦੋਂ ਬਚਿਆ ਹੀ ਨਹੀਂ ਕੁਝ ਫਿਰ ਕੀ ਕਰੋਗੇ? ਸੋ ਇਸ ਕਰਕੇ ਇਹ ਸਾਡੇ ਬਿਹਾਫ ਤੇ ਗਰੰਟੀ ਹੈ ਕਿ ਤੁਹਾਨੂੰ ਕੋਈ ਮਤਲਬ ਇੰਜੀਨੀਅਰ, ਤੁਹਾਨੂੰ ਕੋਈ ਅਫਸਰ ਜਿਹੜਾ ਚਾਹੇ ਪੀ ਡਬਲਿਊ ਡੀ ਦਾ ਚਾਹੇ ਜਿਹੜਾ ਕੋਈ ਤੁਹਾਨੂੰ ਕਹਿ ਜੇ ਵੀ ਮੈਨੂੰ ਆਹ ਦੇ ਦੇ, ਜੋ ਜੋ ਪੰਜ ਪੈਸੇ ਮੇਰੇ ਚੋਂ ਦਸ ਪੈਸੇ ਮੇਰੇ, ਤੁਸੀਂ ਸਾਨੂੰ ਦੱਸ ਦਿਓ, ਉਹ ਉਹਦੇ ਪੰਜ ਦਸ ਪੈਸੇ ਉਹਦਾ ਹਿਸਾਬ ਅਸੀਂ ਆਪੇ ਕਰ ਲਾਂਗੇ। ਉਹ ਤੁਸੀਂ ਦੇਖਿਆ ਵੀ ਹੋਣਾ ਪਿੱਛੇ ਜੇ ਆਪਾਂ ਕੀਤਾ ਵੀ ਹੈ ਕਈ ਅਫਸਰਾਂ ਦਾ, ਜਿਹੜੇ ਪੰਜ ਦਸ ਪੈਸੇ ਇੱਕ ਪਰਸੈਂਟ ਦੋ ਪਰਸੈਂਟ ਲੈਂਦੇ ਸੀ, ਤੇ ਆਪਾਂ ਸਾਡੇ ਕੋਲ ਸ਼ਿਕਾਇਤਾਂ ਆਈਆਂ ਸੀ, ਉਹਨਾਂ ਦਾ ਜਿਹੜਾ ਐਕਸ਼ਨ ਲੈ ਲਿਆ, ਹੁਣ ਠੀਕ ਨੇ ਉਹ। ਸੋ ਇਹ ਵੀ ਇੱਕ ਸੇਵਾ ਹੀ ਹੈ। ਦੇਖੋ, ਇਕੱਲੀ ਸੇਵਾ ਜਿਹੜੀ ਆ ਉਹ ਮਤਲਬ ਉਹ ਕੋਈ ਕਿਸੇ ਨੂੰ ਰੋਟੀ ਖਵਾ ਕੇ ਜਾਂ ਕਿਸੇ ਨੂੰ ਕੋਈ ਹੋਰ ਦਾਨ ਕਰਕੇ ਨਹੀਂ, ਆਹ ਵੀ ਸੇਵਾ ਹੀ ਇੱਕ ਕਿ ਸੜਕਾਂ ਵਧੀਆ ਹੋਣਗੀਆਂ, ਲੋਕਾਂ ਦਾ ਆਉਣਾ ਜਾਣਾ ਸੌਖਾ ਹੋ ਜਾਊਗਾ। ਐਮਰਜੈਂਸੀ ਜਾਂਦੇ ਆ ਬਹੁਤ ਸਾਰੇ ਲੋਕ, ਜਿੱਥੇ ਘੰਟਾ ਲੱਗਦਾ ਹੈ ਨਾ, ਉੱਥੇ ਅੱਧਾ ਘੰਟਾ ਲੱਗ ਜੂਗਾ, ਸੜਕ ਵਧੀਆ ਹੋਊਗੀ, ਹੈ ਨਾ, ਕਿਸੇ ਦੀ ਜਾਨ ਬਚ ਸਕਦੀ ਹੈ, ਹਸਪਤਾਲ ਪਹੁੰਚਣਾ ਜਾਂ ਕੋਈ ਬਿਮਾਰ ਹੋ ਗਿਆ ਜਾਂ ਕੁਛ ਹੋਰ। ਸੋ ਇਸ ਕਰਕੇ ਸਾਡਾ ਇਹ ਤੁਹਾਨੂੰ ਮਿਲਣ ਦਾ ਇਹ ਆਈਡੀਆ ਸੀਗਾ।
ਕਿ ਤੁਹਾਡੇ ਵਾਲੇ ਪਾਸਿਓਂ ਸਾਨੂੰ ਉਮੀਦ ਹੈ ਕਿ ਤੁਸੀਂ ਆਪਣੇ ਵੱਲੋਂ ਬੈਸਟ ਕਰੋਗੇ, ਪੰਜਾਬ ਦਾ ਕੰਮ ਸਮਝ ਕੇ ਕਰੋਗੇ, ਔਰ ਸਾਡੇ ਵਾਲੇ ਪਾਸਿਓਂ ਮਟੀਰੀਅਲ ਪ੍ਰੋਵਾਈਡ ਕਰਾਉਣਾ ਔਰ ਤੁਹਾਨੂੰ ਵਧੀਆ ਮਾਹੌਲ ਦੇਣਾ ਕੰਮ ਕਰਨ ਦਾ, ਉਹ ਸਾਡਾ ਕੰਮ ਹੈ, ਉਹਦੇ ਵੱਲੋਂ ਕਮੀ ਨਹੀਂ ਆਊਗੀ। ਔਰ ਕੁਛ ਅਸੀਂ ਹੁਣ ਥੋੜ੍ਹਾ ਜਿਹਾ ਮਿੱਟੀ ਦਾ ਜਿਵੇਂ ਕਿਹਾ ਉਹ ਕਰਤਾ, ਚੇਂਜ ਕਰਤਾ। ਰਾਮਵੀਰ ਜੀ, ਕਿ ਪੰਜ ਕਿਲੋਮੀਟਰ ਤੱਕ ਦੀ ਪੰਜ ਕਿਲੋਮੀਟਰ ਤੱਕ ਦੀ ਲੀਡ ਦੇਤੀ, ਪੰਜ ਕਿਲੋਮੀਟਰ ਤੋਂ ਲਿਆ ਸਕਦੇ ਹੋ ਤੁਸੀਂ, ਮਿੱਟੀ ਨਹੀਂ ਆਪਾਂ ਉਹ ਮੈਨੂੰ ਪਤਾ ਉਹ ਕਈ ਵਾਰੀ ਇੰਨੀ ਉੱਚੀ ਹੋ ਜਾਂਦੀ ਹੈ ਉਹ ਕਿਨਾਰੀ, ਕਈ ਸਕੂਟਰਾਂ ਵਾਲੇ ਰਾਤ ਨੂੰ ਸਾਈਡ ਸੂਟ ਦੇਣ ਵੇ ਡਿੱਗ ਵੀ ਪੈਂਦੇ ਹਨਾ। ਉਹ ਉਹਨੂੰ ਬਿਲਕੁਲ ਪ੍ਰੋਪਰ ਦੇਖੋ, ਆਪਾਂ ਦਰਖਤ ਲਾਉਂਦੇ ਹਾਂ, ਉਹਨੂੰ ਥਾਪੜਦੇ ਆ ਨਾ ਪਹਿਲਾਂ ਉਹਦੀ ਜੜ ਨੂੰ ਇੱਦਾਂ, ਉਹ ਇਹ ਵੀ ਸੜਕ ਵੀ ਇੱਕ ਦਰਖਤ ਵਾਂਗੂ ਹੀ ਹੈ, ਆਲੇ ਦੁਆਲੋਂ ਜੇ ਉਹਨੂੰ ਸਪੋਰਟ ਹੋਊਗੀ ਤਾਂ ਉਹ ਹਨਾ। ਤੇ ਆ ਵੀ ਅਸੀਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਾਂਗੇ, ਪੰਚਾਇਤਾਂ ਨੂੰ, ਕਿ ਭਾਈ ਜਿਹੜਾ ਰਸਤਾ ਆਲੇ ਦੁਆਲੇ ਹੈ ਨਾ ਉਹ ਛੱਡੋ, ਉਹਦੇ ਨਾਲ ਕੋਈ ਪਤਾ ਕੀ ਆ, ਮੈਂ ਤਾਂ ਆਪ ਟਰੈਕਟਰ ਨਾਲ ਵਾਹੁੰਦਾ ਰਿਹਾ, ਐਵੇਂ ਗੁਆਂਢੀਆਂ ਦੀ ਵੱਟ ਕਨੀ ਇੱਕ ਤਵੀ ਜੀ ਕੱਢ ਦੇਣੀ ਹੈ ਵੀ ਇੰਨਾ ਕੁ ਤਾਂ ਹੋਰ ਆ ਗਿਆ, ਇਹਦੇ ਨਾਲ ਪਤਾ ਨਹੀਂ ਕੀ ਚਾਰ ਬੱਲੀਆਂ ਨਹੀਂ ਵੱਧਦੀਆਂ ਉਹਦੇ ਨਾਲ, ਉਹਦੇ ਨਾਲ ਕੀ ਪ੍ਰੋਡਕਸ਼ਨ ਵਧਣੀ ਹੈ। ਸੋ ਇਹ ਜਿਹੜੀਆਂ ਸੜਕਾਂ ਦਾ ਸਾਈਡ ਦੇਣ ਦੀ ਹੁਣ ਕਈ ਜਗ੍ਹਾ ਤੇ ਇਸ ਤਰ੍ਹਾਂ ਹੈ, ਕਾਗਜ਼ਾਂ 'ਚ ਤਾਂ ਸੜਕ ਦੀ ਜਗ੍ਹਾ ਇੰਨੀ ਹੈ ਤੇ ਸੜਕ ਤੇ ਜਦੋਂ ਜਾਂਦੇ ਹਾਂ ਤਾਂ ਜਾ ਕੇ ਬੈਕ ਲਾਉਣੀ ਪੈਂਦੀ ਹੈ ਗੱਡੀ, ਜਾਂ ਮੂਹਰੋਂ ਗੱਡੀ ਦੇਖ ਕੇ ਪਹਿਲਾਂ ਹੀ ਖੜਾਉਣੀ ਪੈਂਦੀ ਹੈ, ਸਾਈਡ ਨੂੰ ਸਾਈਡ ਦੇਣ ਨੂੰ ਜਗ੍ਹਾ ਨਹੀਂ ਹੈਗੀ। ਸੋ ਸਾਰਾ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਆਲੇ ਦੁਆਲੇ ਵੀ ਜਿਹੜਾ ਜਗ੍ਹਾ, ਦਰਖਤ ਵੀ ਲਾਵਾਂਗੇ ਆਲੇ ਦੁਆਲੇ, ਪੰਚਾਇਤਾਂ ਨੂੰ ਬੇਨਤੀ ਕਰਕੇ ਆਪਾਂ ਛੁਡਾ ਲਾਂਗੇ। ਦੇਖੋ ਅਸੀਂ ਕੱਸੀਆਂ ਦਾ ਕੀਤਾ ਕੰਮ ਹੁਣ ਇਸ ਵਕਤ ਚੱਲ ਰਿਹਾ ਹੈ ਨਾ, ਵੀ ਆਪਾਂ ਨਹਿਰੀ ਪਾਣੀ ਪਹੁੰਚਾਉਣਾ ਖੇਤਾਂ ਤੱਕ। ਪੁਰਾਣੀਆਂ ਕੱਸੀਆਂ ਜਿਹੜੀਆਂ ਬੰਦ ਪਈਆਂ ਜਾਂ ਵਾਹ ਲੀਆਂ, ਤਾਂ ਅਸੀਂ ਲੋਕਾਂ ਨੂੰ ਅਪੀਲ ਕੀਤੀ ਕਿ ਜਿੱਥੇ ਕੱਸੀ ਹੈ, ਜੇ ਤੁਸੀਂ ਵਾਹ ਵੀ ਲਈ, ਸਾਨੂੰ ਥੱਲੋਂ ਦੀ ਪਾਈਪ ਪਾ ਲੈਣ ਦਿਓ। ਥੱਲੋਂ ਦੀ ਪਾਈਪਾਂ ਪਾਤੀਆਂ ਜੀ, ਤੇ ਕਿਸੇ ਕਿਤੇ ਸਾਨੂੰ ਕੋਈ ਲਾਅ ਐਂਡ ਆਰਡਰ ਦੀ ਪ੍ਰੋਬਲਮ ਨਹੀਂ ਆਈ। ਲੋਕਾਂ ਨੇ ਆਪ ਹੀ ਕਹਿਤਾ ਯਾਰ ਵਧੀਆ ਪੁੰਨ ਦਾ ਕੰਮ ਹੈ, ਪੱਸੀ ਖੇਤਾਂ 'ਚ ਆਪਣੇ ਕੱਸੀ ਦਾ ਪਾਣੀ ਪਹੁੰਚੂਗਾ, ਬਿਜਲੀ ਬਚੂਗੀ ਤੇ ਥੱਲੋਂ ਪਾਣੀ ਬਚੂਗਾ। ਜਦੋਂ ਸੋਲਾਂ ਮਾਰਚ ਨੂੰ ਬਾਈ ਨੂੰ ਸਹੁੰ ਚੁੱਕੀ ਸੀ ਤਾਂ ਅਸੀਂ ਇੱਕੀ ਪਰਸੈਂਟ ਪਾਣੀ ਨਹਿਰੀ ਪਾਣੀ ਯੂਜ਼ ਕਰ ਰਹੇ ਸੀਗੇ ਜੀ, ਇੱਕੀ ਪਰਸੈਂਟ ਖੇਤਾਂ ਵਾਸਤੇ। ਅੱਜ ਤਿੰਨ ਸਾਲਾਂ ਬਾਅਦ ਅਸੀਂ ਬਾਹਠ ਤੋਂ ਤਰੇਹਠ ਪਰਸੈਂਟ ਤੇ ਪਹੁੰਚ ਗਏ ਜੀ, ਔਰ ਇਹਨੂੰ ਅਸੀਂ ਅੱਸੀ ਤੋਂ ਨੱਬੇ ਅਸੀਂ ਕਰ ਦੇਣਾ ਆਉਣ ਵਾਲੇ ਦਿਨਾਂ 'ਚ ਬਸ। ਔਰ ਅੱਸੀ ਤੋਂ ਨੱਬੇ ਤੱਕ ਜਦੋਂ ਹੋ ਗਿਆ ਤਾਂ ਸਮਝ ਲਓ ਪੁਰਾਣੇ ਖਾਲ, ਪੁਰਾਣੇ ਸੂਏ, ਪੁਰਾਣੇ ਰਜਵਾਹੇ ਉਹ ਚੱਲ ਪੈਣਗੇ। ਉਹ ਚੱਲ ਪੈਣਗੇ ਤਾਂ ਥੱਲੋਂ ਟਿਊਬਵੈੱਲ ਜਿਹੜਾ ਉਹ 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 ਬੰਦ ਹੋ ਜਾਊਗਾ ਤਾਂ ਥੱਲੋਂ ਪਾਣੀ ਬਚ ਜਾਊਗਾ। ਤੁਸੀਂ ਵੀਡੀਓ ਵੀ ਦੇਖਿਆ ਹੋਣੀ, ਲੋਕ ਕਹਿੰਦੇ ਤੁਹਾਡੇ ਅਸੀਂ ਚਾਲੀ ਸਾਲ ਬਾਅਦ ਆਪਦੇ ਪਿੰਡ ਪਾਣੀ ਦੇਖਿਆ ਜੀ, ਅਸੀਂ ਪੈਂਤੀ ਸਾਲ ਬਾਅਦ ਆ ਕੱਸੀ ਚ ਪਾਣੀ, ਐਦਾਂ ਦੀ ਵੀਡੀਓ ਆਈਆਂ।
ਬਾਕੀ ਜਿਹੜਾ ਤੁਸੀਂ ਇਹ ਕਿਹਾ ਕਿ ਸੀਵਰੇਜ ਵਗੈਰਾ ਪਿੰਡਾਂ ਦੇ ਓਵਰਫਲੋ ਹੋ ਜਾਂਦੇ ਨੇ ਜਾਂ ਉਹਨਾਂ ਦਾ ਜਿਹੜਾ ਘਰਾਂ ਦਾ ਪਾਣੀ ਆ ਉਹ ਸੜਕ ਵੱਲ ਨੂੰ ਹੋ ਜਾਂਦਾ ਹੈ, ਉਹਦਾ ਅਸੀਂ ਟੋਬਿਆਂ ਦਾ ਪੂਰਾ ਪੂਰਾ ਵੱਡਾ ਪਲਾਨ ਬਣਾ ਲਿਆ। ਕਿਸੇ ਪਿੰਡ ਦਾ ਵੀ ਟੋਬਾ ਅਸੀਂ ਜਿਹੜਾ ਉਹ ਪਹਿਲਾਂ ਉਹਦੀ ਸਫਾਈ ਕਰਾਂਗੇ ਪਾਣੀ ਦੀ, ਜਿਹੜੀ ਸੀਚੇਵਾਲ ਮਾਡਲ ਹੈ, ਇਹਨਾਂ ਦਾ ਮਾਡਲ ਵੀ ਹੈ ਆਪਣਾ ਥਾਪਰ ਵਾਲਿਆਂ ਦਾ, ਉਹ ਟੋਬੇ ਨੂੰ ਮਤਲਬ ਇਸ ਤਰ੍ਹਾਂ ਦਾ ਸਿਸਟਮ ਬਣਾ ਦਾਂਗੇ ਕਿ ਪਾਣੀ ਜਿਹੜਾ ਤੁਪਕਾ ਵੀ ਸੜਕ ਤੇ ਜਾਂ ਗਲੀ 'ਚ ਕਿਤੇ ਖੜਾ ਨਾ ਹੋਵੇ। ਤੋ ਇਸ ਕਰਕੇ ਉਹ ਤੁਹਾਡਾ ਮਸਲਾ ਅਸੀਂ ਕਰਕੇ ਦੇਵਾਂਗੇ, ਤੁਹਾਨੂੰ ਸਿਸਟਮ ਬਣਾ ਕੇ ਦੇਵਾਂਗੇ। ਪਾਣੀ ਕਰਕੇ ਜਾਂ ਕਿਸੇ ਹੋਰ ਸਰਕਾਰ ਦੀ ਅਣਗਹਿਲੀ ਕਰਕੇ ਸੜਕ ਨਹੀਂ ਟੁੱਟੂਗੀ। ਔਰ ਤੁਸੀਂ ਮੈਨੂੰ ਆਪ ਹੀ ਕਿਹਾ ਕਿ ਇਹੋ ਜਿਹੀਆਂ ਬਣਾ ਦਾਂਗੇ ਵੀ ਭਾਵੇਂ ਬੰਟੇ ਖੇਡੀ ਜਾਏ ਉੱਤੇ, ਪਰ ਬੰਟੇ ਬੰਟੇ ਖੇਡਣ ਵਾਲੇ ਕੁੱਤੀ ਪੱਟਣੀ ਪੈਂਦੀ ਹੈ, ਕੁੱਤੀਆਂ ਨਾ ਪੈ ਜਾਣ ਨਾ ਉਹ 'ਚ, ਬੰਟੇ ਐਂ ਜਾਈ ਜਾਣ ਬਸ ਐਂ ਕਿਤੇ ਕਿਤੇ ਆਏ। ਹਾਂ ਬਸ ਚਾਹੇ ਪਿਲ ਟਕਾ ਖੇਡ ਲਓ, ਉਹ 'ਚ ਵੀ ਕੁੱਤੀ ਹੈ। ਹਾਂ ਕੁੰਡਲ ਵਾਲੇ 'ਚ ਨਹੀਂ ਹੁੰਦੀ ਉਹ, ਕੁੰਡਲ ਮਾਰ ਕੇ ਭਾਵੇਂ ਵਿੱਚੋਂ ਜਿੰਨਾ ਮਰਜ਼ੀ ਕਰ ਲਓ, ਗੋਲੀਆਂ ਖੇਡੇ ਹੋਏ ਅਸੀਂ ਬੰਟੇ। ਸੋ ਇਸ ਕਰਕੇ ਮੈਨੂੰ ਲੱਗਦਾ ਵਧੀਆ ਮਾਹੌਲ 'ਚ ਗੱਲ ਚੱਲ ਰਹੀ ਹੈ ਅੱਜ, ਔਰ ਅੱਜ ਸਾਰੇ ਪੰਜਾਬ ਤੋਂ ਤੁਸੀਂ ਆਪਸ 'ਚ ਵੀ ਮਿਲੋਗੇ, ਆਪਸ 'ਚ ਇੱਕ ਦੂਜੇ ਨਾਲ ਇੰਟਰੋਡਕਸ਼ਨ ਹੋਊਗੀ, ਜਾਣਕਾਰੀ ਵਧੂਗੀ, ਹਨਾ, ਤੇ ਇੱਕ ਦੂਜੇ ਨਾਲ ਬਿਜ਼ਨਸ ਵਧ ਜਾਣਗੇ, ਕਿਉਂਕਿ ਅੱਜ ਕੱਲ੍ਹ ਬ੍ਰੇਨਸਟਾਰਮਿੰਗ ਦਾ ਜ਼ਮਾਨਾ ਹੈ ਜੀ, ਗਰੁੱਪ ਆਫ ਕੰਪਨੀਜ਼ ਦਾ ਜ਼ਮਾਨਾ ਹੈ, ਠੀਕ ਹੈ ਨਾ। ਆਪਣੇ ਆਪਸ 'ਚ ਤੁਸੀਂ ਪਿਆਰ ਮੁਹੱਬਤ ਵਧਾਓ, ਕੰਮ ਇੱਕੋ ਹੀ ਕਰਦੇ ਹੋ, ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ ਉਹਦੇ ਉਹਦੇ ਕੰਮ ਉਹਦੇ ਕੰਮ ਆ ਜਾਓ, ਉਹਦੇ ਉਹ ਤੋਂ ਕੁਝ ਹੋਰ ਲੈ ਲਓ, ਉਹਨੂੰ ਉਹ ਜਿਹੜੀ ਉਹਦੇ ਕੋਲ ਚੀਜ਼ ਦੀ ਘਾਟ ਘਾਟ ਆ ਉਹ ਤੁਸੀਂ ਕਰ ਦਿਓ ਪੂਰੀ। ਸੋ ਇਹਦੇ ਨਾਲ ਆਪਣਾ ਕੰਮ ਸੌਖਾ ਹੋ ਜਾਊਗਾ। ਬਾਕੀ ਪੰਜਾਬ ਸਰਕਾਰ ਵੱਲੋਂ ਅਸੀਂ ਫਾਈਨੈਂਸ਼ੀਅਲ ਆਡਿਟ ਵੀ ਕਰਾਵਾਂਗੇ ਥਰਡ ਪਾਰਟੀ, ਠੀਕ ਹੈ ਨਾ, ਤੇ ਏ ਆਈ ਨਾਲ ਅਸੀਂ ਸਰਵੇ ਕਰਵਾਇਆ। ਤੁਹਾਨੂੰ ਗੱਲ ਦੱਸਦਾ ਮੈਂ, ਪਹਿਲਾਂ ਤਾਂ ਅਸੀਂ ਮੈਨੂਅਲ ਕਰਵਾ ਲਿਆ ਵੀ ਕਿੰਨੀਆਂ ਸੜਕਾਂ ਪੰਜਾਬ 'ਚ ਜਿਹੜੀਆਂ ਰਿਪੇਅਰ ਹੋਣ ਵਾਲੀਆਂ ਨੇ। ਉਹਨਾਂ ਨੇ ਕਹਿਤਾ ਜੀ ਇੰਨੇ ਹਜ਼ਾਰ ਕਿਲੋਮੀਟਰ। ਅੱਛਾ ਜੀ, ਅਸੀਂ ਏ ਆਈ ਵਾਲੇ ਨੂੰ ਭੇਜਤਾ ਬਾਅਦ 'ਚ। ਏ ਆਈ 'ਚ ਕੀ ਕਰਦੇ ਆ ਨਾ, ਉਹ ਗੱਡੀ ਦੀ ਡਿੱਗੀ ਖੋਲ ਕੇ ਨਾ ਲੇਜ਼ਰ ਲਾ ਦਿੰਦੇ ਉਹ 'ਚ, ਇੱਕ ਮੂਹਰੇ ਲਾ ਦਿੰਦੇ ਉਹਦੇ, ਉਹ ਲੇਜ਼ਰ ਆਪ ਹੀ ਨਾ ਜਿਹੜੇ ਟੋਏ ਨੇ ਉਹਨਾਂ ਨੂੰ ਐ ਸਪੌਟ ਕਰ ਕਰਕੇ ਰਿਕਾਰਡ ਕਰੀ ਜਾਂਦਾ। ਬਸ ਬਸ ਤੁਸੀਂ ਗੱਡੀ ਤੋਰਨੀ ਹੈ। ਪਤਾ ਲੱਗਿਆ ਕਿੰਨੇ ਹਜ਼ਾਰ ਕਿਲੋਮੀਟਰ ਸੀ? ਦੋ ਸੌ ਛੱਬੀ ਕਰੋੜ ਤਾਂ ਪੈਸੇ 'ਚ ਦੱਸ ਦਿਓ ਨਾ। ਨਹੀਂ, ਉੱਨੀ ਹਜ਼ਾਰ ਕਿਲੋਮੀਟਰ ਕਰ ਰਹੇ ਹਾਂ। ਮੇਰੇ ਖਿਆਲ 'ਚ ਜਿਹੜੀਆਂ ਆਪਾਂ ਹੈਂ ਬਾਰਾਂ ਸੌ ਪੰਜ ਸੌ ਚਾਲੀ ਕਿਲੋਮੀਟਰ ਇਹੋ ਜਿਹੀਆਂ ਸੜਕਾਂ ਸੀ, ਏ ਆਈ ਨੇ ਦੱਸਿਆ ਸਾਨੂੰ, ਜਿਹੜੀਆਂ ਹੈ ਹੀ ਨਹੀਂ, ਰਿਪੇਅਰ ਦੇ ਪੈਸੇ ਲੱਗੀ ਜਾਂਦੇ ਉੱਤੇ। ਕਿਉਂਕਿ ਹੁਣ ਜੇ ਸਾਡੇ ਪਿੰਡੋਂ ਧਰਮਗੜ੍ਹ ਨੂੰ ਸਾਢੇ ਚਾਰ ਕਿਲੋਮੀਟਰ ਹੈ, ਪੰਜ ਲਿਖ ਦੋ, ਅੱਧਾ ਕਿਲੋਮੀਟਰ ਦੇ ਵਿੱਚ ਹੀ ਜਾਈ ਜਾਣਗੇ। ਐਂ ਕਰ ਕਰਕੇ ਐਂ ਕਰ ਕਰਕੇ ਨਾ ਸਾਨੂੰ ਪੰਜ ਸੌ ਚਾਲੀ ਕਿਲੋਮੀਟਰ ਇਹੋ ਜਿਹੀਆਂ ਸੜਕਾਂ ਲੱਭੀਆਂ ਜਿਹੜੀ ਸੜਕਾਂ ਹੀ ਹੈ ਨਹੀਂ। ਉਹਦੇ ਨਾਲ ਬਾਈ ਦੋ ਸੌ ਛੱਬੀ ਕਰੋੜ ਰੁਪਇਆ ਬਚ ਗਿਆ ਜੀ ਏ ਆਈ ਨਾਲ, ਕਿਉਂਕਿ ਪੌਣੇ ਸੱਤ ਨੂੰ ਸੱਤ ਲਿਖ ਦੋ, ਕੌਣ ਦੇਖਣ ਜਾਂਦਾ, ਮਿਲਣ ਜਾਂਦਾ ਉੱਥੇ ਕੋਈ? ਐਂ ਕਰਤਾ ਉਹਨਾਂ ਨੇ। ਉਹ ਜਿਹੜਾ ਜਿਹੜਾ ਵਧਾ ਗਏ ਉਹ ਆਪ ਦੀ ਜੇਬ 'ਚ ਪਾ ਲਓ, ਰਿਪੇਅਰ ਵੀ ਹੋਈ ਜਾਂਦੀ ਉਹਦੀ, ਸਾਰਾ ਕੁਝ, ਚੀਜ਼ ਧਰਤੀ ਤੇ ਹੈ ਹੀ ਨਹੀਂ, ਰਿਪੇਅਰ ਵੀ ਹੋਈ ਜਾਂਦੀ ਉਹਦੀ, ਸਾਰਾ ਕੁਝ ਹੋਈ ਜਾਂਦਾ ਉਹਦਾ। ਸੋ ਅਸੀਂ ਜਦੋਂ ਏ ਆਈ ਨਾਲ ਕੀਤਾ ਤਾਂ ਉਹਨੇ ਸਾਰਾ ਕੁਝ ਸੱਚ ਦੱਸਤਾ। ਸੋ ਪੰਜਾਬ ਦੀਆਂ ਕਈ ਗੁਆਚੀਆਂ ਹੋਈਆਂ ਸੜਕਾਂ ਤੇ ਆਈਆਂ, ਕਈ ਸੜਕਾਂ ਹੀ ਗੁਆਚੀਆਂ ਹੋਈਆਂ ਨੇ, ਹੈ ਹੀ ਨਹੀਂ ਕਿਤੇ, ਕਾਗਜ਼ਾਂ 'ਚ ਹੈਗੀਆਂ ਨੇ। ਉਹ ਮੈਂ ਪਹਿਲਾਂ ਸੀਡੀਆਂ 'ਚ ਕਰਦਾ ਤਾਂ ਰਿਹਾ ਮੈਂ ਇਹੀ ਗੱਲਾਂ ਹੈਂ ਵੀ ਕਾਗਜ਼ਾਂ 'ਚ ਤਾਂ ਸੜਕ ਹੈਗੀ ਹੈ ਜੀ, ਪਰ ਧਰਤੀ ਤੇ ਹੈ ਨਹੀਂ। ਉਹ ਪੁਲ ਵਾਲੀ ਨਹੀਂ ਸੀ, ਉਹ ਪੁਲ ਬਣਾਉਣਾ ਸੀ ਨਹਿਰ ਤੇ, ਉਹ ਮੰਤਰੀ ਸਾਹਿਬ ਠੇਕੇਦਾਰ ਸਾਹਿਬ ਨਾਲ ਮਿਲ ਕੇ ਕਰ ਗਏ ਗੋਲਮੋਲ, ਕਾਗਜ਼ਾਂ 'ਚ ਲਿਖਤਾ ਵੀ ਪੁਲ ਬਣਾਤਾ। ਉਹ ਕਿਤੇ ਤਿੰਨ ਕੁ ਸਾਲਾਂ ਬਾਅਦ ਪ੍ਰਧਾਨ ਮੰਤਰੀ ਦਾ ਦੌਰਾ ਆ ਗਿਆ ਉਸੇ ਰੂਟ ਤੋਂ। ਉਹ ਜਿਹੜੇ ਸਫਾਈ ਵਾਲੇ ਡਿਪਾਰਟਮੈਂਟ, ਉਹਨਾਂ ਨੇ ਟਰੱਕ ਭਰਿਆ ਕਲੀ ਦਾ ਵੀ ਕਲੀ ਕਰ ਦਿੰਦੇ ਹਾਂ, ਹੁਣ ਤੋਂ ਪ੍ਰਧਾਨ ਮੰਤਰੀ ਲੰਘਣਾ, ਕਲੀ ਕਰੋ। ਉਹਨਾਂ ਨੂੰ ਉੱਥੇ ਪੁਲ ਨਾ ਥਿਆਵੇ ਤੇ ਉਹਨਾਂ ਨੇ ਫੋਨ ਕੀਤਾ ਮੰਤਰੀ ਸਾਹਿਬ ਨੂੰ, ਕਹਿੰਦੇ ਮੰਤਰੀ ਸਾਹਿਬ ਆਹ ਪੁਲ ਤੁਸੀਂ ਬਣਾਇਆ ਸੀ? ਕਹਿੰਦੇ ਹਾਂਜੀ। ਕਹਿੰਦਾ ਅਸੀਂ ਆਏ ਹਾਂ ਫਲਾਣੇ ਡਿਪਾਰਟਮੈਂਟ ਚੋਂ, ਅਸੀਂ ਅੱਸੀ ਬੋਰੀਆਂ ਕਲੀ ਦੀਆਂ ਲਈ ਫਿਰਦੇ ਹਾਂ, ਅਸੀਂ ਪੁਲ ਤੇ ਕਲੀ ਕਰਨੀ ਹੈ, ਪੁਲ ਨਹੀਂ ਲੱਭ ਰਿਹਾ। ਅਸੀਂ ਤਾਂ ਕਹਿੰਦੇ ਗੋਤਾ ਲਾ ਕੇ ਥੱਲੇ ਵੀ ਦੇਖ ਲਿਆ ਵੀ ਕਿਤੇ ਥੱਲੇ ਨਾ ਕਿਤੇ ਚਲਾ ਗਿਆ ਹੋਵੇ ਨਹਿਰ 'ਚ। ਉਹ ਕਹਿੰਦੇ ਫਿਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹ ਕਹਿੰਦੇ ਸ਼ਰਮ ਤੁਹਾਨੂੰ ਆਉਣੀ ਚਾਹੀਦੀ ਹੈ, ਤੁਸੀਂ ਐਡਾ ਵੱਡਾ ਪੁਲ ਖਾ ਗਏ। ਉਹ ਕਹਿੰਦਾ ਮੈਂ ਇਸੇ ਗੱਲ ਕਰਕੇ ਕਹਿਣਾ ਕਿ ਅਸੀਂ ਐਡਾ ਵੱਡਾ ਪੁਲ ਖਾ ਗਏ, ਤੁਸੀਂ ਅੱਸੀ ਬੋਰੀਆਂ ਕਲੀ ਦੀਆਂ ਖਾ ਜਾਓ, ਤੂੰ ਤੁਸੀਂ ਵੀ ਲਿਖ ਦਿਓ ਵੀ ਕਰਤੀ। ਐਂ ਚੱਲਦਾ ਸੀ ਕੰਮ। ਫਿਰ ਇੱਕ ਹੋਰ ਕੀਤਾ ਸੀ ਇਸੇ ਕੁਆਲਿਟੀ ਨਾਲ ਰਿਲੇਟਡ ਹੀ, ਮੱਧ ਪ੍ਰਦੇਸ਼ ਦੀ ਗੱਲ ਹੈ ਸੱਚੀ, ਅੰਗਰੇਜ਼ਾਂ ਦੇ ਜ਼ਮਾਨੇ ਦਾ ਪੁਲ ਬਣਿਆ ਹੋਇਆ ਸੀ ਉਹ ਛੋਟੀ ਇੱਟ ਵਾਲਾ, ਜਿਵੇਂ ਨੀਲੋ ਹੈ। ਆਪਣੇ ਵਾਲੇ ਗਵਰਨਮੈਂਟ ਨੇ ਸੋਚਿਆ ਵੀ ਇਹਦੀ ਐਕਸਪਾਇਰ ਹੋਣ ਨੂੰ ਵੀਹ ਸਾਲ ਹੋ ਗਏ, ਐਕਸਪਾਇਰੀ ਡੇਟ ਲੰਘੀ ਨੂੰ, ਨਾਲ ਬਣਾ ਦਿਓ ਆਪਦੇ ਵਾਲਾ, ਆਪਣਾ ਨਾ ਆਪਣਾ ਬਣਾਤਾ ਨਵਾਂ।
ਕਦੇ ਇਹਨੂੰ ਢਾਹ ਦਿੰਦੇ ਆ ਦੂਜੇ ਨੂੰ, ਡਾਇਨਾਮਾਈਟ ਲਾ ਕੇ ਚਲਾਤਾ, ਧੂੰਆਂ ਉੱਠਿਆ, ਜਦੋਂ ਧੂੰਆਂ ਥੋੜ੍ਹਾ ਜਿਹਾ ਛਟਿਆ ਜਾਂ ਪਤਾ ਲੱਗਿਆ ਜਿਹੜਾ ਢਾਉਣਾ ਸੀ ਉਹ 'ਚ ਤਾਂ ਟੋਆ ਜਿਹਾ ਪਿਆ, ਆਪਣੇ ਨਾਲ ਧਮਕ ਨਾਲ ਢਹਿ ਗਿਆ। ਦਾ ਦੱਸੋ। ਉਹ ਫਿਰ ਮੈਂ ਕਿਹਾ ਸੀ, ਮੈਂ ਚੂਨਾ ਦੋਨਾਂ 'ਚ ਲੱਗਿਆ ਹੋਇਆ ਸੀ, ਇੱਕ ਪੁਲ 'ਚ ਲੱਗਿਆ ਹੋਇਆ ਸੀ, ਇੱਕ ਪੁਲ ਨੂੰ ਲੱਗਿਆ ਹੋਇਆ ਸੀ। ਸੋ ਇਹ ਚੂਨਾ ਕੰਮ ਜਿਹੜਾ ਜੀ ਉਹ ਪੁਰਾਣਾ ਹੋ ਗਿਆ। ਮੈਂ ਆਪ ਜਦੋਂ ਵਿਅੰਗ ਕਰਦਾ ਰਿਹਾ ਇਹ, ਤਾਂ ਫਿਰ ਜੇ ਮੇਰੇ ਕੋਲੇ ਆਪ ਪ੍ਰਮਾਤਮਾ ਨੇ, ਲੋਕ ਲੋਕਾਂ 'ਚ ਹੀ ਪ੍ਰਮਾਤਮਾ ਵਸਦਾ, ਲੋਕਾਂ ਨੇ ਜੇ ਮੈਨੂੰ ਕੋਈ ਇਹੋ ਜਿਹਾ ਪੈਨ ਦੇਤਾ ਕਿ ਮੈਂ ਹੁਣ ਬਣਾਉਣੀਆਂ ਨੇ, ਤਾਂ ਮੈਂ ਫਿਰ ਆਪਦੀਆਂ ਗੱਲਾਂ ਝੂਠੀਆਂ ਥੋੜ੍ਹੀ ਪੈਣ ਦੇਊਂਗਾ ਫਿਰ ਜਿਹੜੀਆਂ ਪਹਿਲਾਂ ਕਹੀਆਂ ਹੋਈਆਂ ਨੇ। ਸੋ ਇਸ ਕਰਕੇ ਕੁਆਲਿਟੀ ਦੇ ਮਾਮਲੇ 'ਚ ਕੋਈ ਸਮਝੌਤਾ ਨਹੀਂ ਕਰਨਾ, ਮੇਰੀ ਤੁਹਾਨੂੰ ਬੇਨਤੀ ਹੈ। ਚੈੱਕਅਪ ਵੀ ਕਰਾਂਗੇ। ਤੁਸੀਂ, ਮੈਂ ਕਹਿੰਦਾ ਤੁਸੀਂ ਆਪ ਕਹੋ ਵੀ ਸਾਡੀ ਸੜਕ ਚੈੱਕ ਕਰਕੇ ਜਾਓ ਜੀ, ਇੰਨਾ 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 ਤੁਹਾਨੂੰ ਕੌਨਫੀਡੈਂਸ ਹੋਵੇ ਵੀ ਸਾਡੇ ਜਿੱਥੇ ਮਰਜ਼ੀ ਜਿੱਥੋਂ ਮਰਜ਼ੀ ਸਾਡੀ ਸੜਕ ਚੈੱਕ ਕਰ ਲਓ ਜੀ। ਹਾਂ, ਇੱਕ ਮੈਂ ਇੱਕ ਸੈਕਟਰੀ ਸਾਹਿਬ ਇੱਕ ਮੇਨ ਕਰ ਲਿਓ, ਜਿੱਥੇ ਜਿਵੇਂ ਸ਼ਹਿਰਾਂ ਦੇ ਨੇੜੇ ਟੈਲੀਫੋਨ ਦੀਆਂ ਤਾਰਾਂ ਅੰਡਰਗਰਾਉਂਡ ਜਾਂ ਕੋਈ ਸੀਵਰੇਜ ਜੇ ਪਾਉਣਾ, ਪਹਿਲਾਂ ਹੀ ਸੜਕ ਬਣਾਉਣ ਤੋਂ ਪਹਿਲਾਂ ਹੀ ਪਾ ਦਿਓ, ਕਿਉਂਕਿ ਨਹੀਂ ਤਾਂ ਸੜਕ ਬਣੀ ਜਾਂਦੀ ਹੁੰਦੀ ਹੈ, ਉਹ ਆਪਣੇ ਦੈਂਤੇ ਲਈ ਖੜੇ ਹੁੰਦੇ ਨੇ, ਕਹਿੰਦੇ ਅਸੀਂ ਪੱਟਣੀ ਹੈ ਬਾਅਦ ਚ ਤੁਸੀਂ ਬਣਾਓ, ਵੀ ਅਸੀਂ ਟੈਲੀਫੋਨ ਦੀਆਂ ਤਾਰਾਂ ਪਾਉਣੀਆਂ, ਪਹਿਲਾਂ ਪਾ ਲਓ ਤਾਰਾਂ ਯਾਰ। ਆਪਸ ਚ ਡਿਪਾਰਟਮੈਂਟ ਨਾਲ ਤਾਲਮੇਲ ਨਹੀਂ ਹੈਗਾ ਨਾ। ਸੋ ਸਾਰੇ ਡਿਪਾਰਟਮੈਂਟ ਨੇ ਤਾਲਮੇਲ ਕਰਕੇ ਆਪਾਂ ਸੜਕ ਬਣਾਉਣੀ। ਦੁਬਾਰੇ ਸੜਕ ਨੂੰ ਕੋਈ ਐਮਰਜੈਂਸੀ ਹਾਲਾਤਾਂ 'ਚ ਕੋਈ ਘੋੜ ਹੋੜ ਆ ਗਏ, ਕੋਈ ਤੋੜਨੀ ਪੈ ਗਈ, ਪੱਟਣੀ ਪੈ ਗਈ, ਕਰ ਸਕਦੇ ਹਾਂ ਪਾਣੀ ਲੰਘਾਉਣ ਵਾਸਤੇ, ਨਹੀਂ ਤਾਂ ਦੁਬਾਰੇ ਸੜਕ ਨੂੰ ਛੇੜਨਾ ਨਾ ਪਵੇ ਵੀ ਤਾਰਾਂ ਪਾਉਣੀ ਹੈ ਜੀ। ਉਹ ਪਹਿਲਾਂ ਹੀ ਪੁੱਛ ਲਓ ਉਹਨਾਂ ਨੂੰ ਵੀ ਤੂੰ ਤਾਰਾਂ ਤੂਰਾਂ ਤਾਂ ਨਹੀਂ ਪਾਉਣੀ ਇੱਥੋਂ ਦੀ, ਕੋਈ ਖੰਭੇ ਖੁੰਭੇ ਤਾਂ ਨਹੀਂ ਕੱਢਣੇ ਇੱਥੋਂ ਦੀ ਕੋਈ, ਸਾਰੇ ਡਿਪਾਰਟਮੈਂਟ ਨੂੰ ਪੁੱਛ ਲਓ ਪਹਿਲਾਂ, ਤਾਂ ਕਿ ਸੜਕ ਦਾ ਮਤਲਬ ਸੜਕ ਹੋਵੇ ਬਸ। ਸੋ ਬੜਾ ਪਲਾਨ ਨਾਲ ਕੰਮ ਕਰ ਰਹੇ ਹਾਂ। ਆ ਹੁਣ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹ 'ਚ ਤੁਸੀਂ ਸਾਥ ਦੇ ਰਹੇ ਹੋ। ਬਹੁਤ ਸਾਰੇ ਪਿੰਡਾਂ ਵਾਲੇ ਹਰ ਰੋਜ਼ ਪੰਚਾਇਤਾਂ ਮਤੇ ਪਾ ਰਹੀਆਂ ਨੇ ਵੀ ਅਸੀਂ ਵੀ ਸਾਥ ਦੇਵਾਂਗੇ ਜੀ, ਸਾਡੇ ਪਿੰਡ ਕੋਈ ਵੇਚ ਹੀ ਨਹੀਂ ਸਕਦਾ ਜੀ, ਅਸੀਂ।